ਤੁਸੀਂ ਦੇਖ ਰਹੇ ਹੋ Dainik Savera ਟੀਵੀ, ਮੈਂ ਹਾਂ ਸੰਦੀਪ ਸ਼ਰਮਾ। ਸੋ ਪੰਜਾਬ ਦੀ 117 ਵਿਧਾਨ ਸਭਾ ਹਲਕਾ ਦੇ ਵਿੱਚ ਜਿਹੜਾ ਅੱਜ ਭਾਜਪਾ ਵੱਲੋਂ ਅੱਜ ਆਮ ਆਦਮੀ ਪਾਰਟੀ ਦਾ ਪੁਤਲਾ ਫੂਕ ਪ੍ਰਦਰਸ਼ਨ ਕੀਤਾ ਜਾ ਰਿਹਾ, ਤਾਂ ਇਸ ਗੱਲ ਨੂੰ ਲੈ ਕੇ ਕਾਫੀ ਰੋਸ ਦੇਖਿਆ ਜਾ ਭਾਜਪਾ ਦੀ ਗੱਲ ਕਰੀਏ, ਭਾਜਪਾ ਦੇ ਜਨਰਲ ਸੈਕਟਰੀ Anil Sareen ਸਾਹਿਬ ਬੈਠੇ। ਸਰੀਨ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਪੂਰੇ 117 ਵਿਧਾਨ ਸਭਾ 'ਚ ਅੱਜ ਭਾਜਪਾ ਵੱਲੋਂ ਕੀਤੇ ਜਾ ਰਹੇ ਆ, ਕਿੱਦਾਂ ਦੇਖਦੇ ਹੋ, ਕਿੰਨੀ ਕੀ ਤੁਹਾਨੂੰ ਮਤਲਬ ਧੱਕੇਸ਼ਾਹੀ ਕਿੱਦਾਂ ਦੇਖਦੇ ਹੋ ਸਰ?
ਜਿਸ ਤਰੀਕੇ ਦੇ ਨਾਲ ਆਮ ਆਦਮੀ ਪਾਰਟੀ ਦੀ ਇਸ ਭਗਵੰਤ ਮਾਨ ਸਰਕਾਰ ਨੇ ਲੋਕਾਂ ਦੇ ਹੱਕਾਂ ਤੇ ਡਾਕਾ ਮਾਰਨ ਦਾ ਕੰਮ ਕੀਤਾ, ਇਸ ਤੋਂ ਜ਼ਿਆਦਾ ਨਿੰਦਾਯੋਗ ਕੰਮ ਕੋਈ ਨਹੀਂ ਹੋ ਸਕਦਾ। ਗਰੀਬਾਂ ਨੂੰ ਪ੍ਰਧਾਨ ਮੰਤਰੀ ਦੁਆਰਾ ਚਲਾਈ ਗਈਆਂ ਯੋਜਨਾਵਾਂ ਦਾ ਲਾਭ ਮਿਲੇ, ਇਹਨਾਂ ਨੂੰ ਇਹ ਵੀ ਬਰਦਾਸ਼ਤ ਨਹੀਂਗਾ। ਕਿਆ ਭਗਵੰਤ ਮਾਨ ਸਰਕਾਰ ਇਹ ਨਹੀਂ ਚਾਹੁੰਦੀ, ਆਮ ਆਦਮੀ ਪਾਰਟੀ ਇਹ ਨਹੀਂ ਚਾਹੁੰਦੀ ਕਿ ਗਰੀਬਾਂ ਦੇ ਸਿਰ ਤੇ ਛੱਤ ਮਿਲੇ, ਪ੍ਰਧਾਨ ਮੰਤਰੀ ਆਵਾਸ ਯੋਜਨਾ ਦੇ ਤਹਿਤ ਲੋਕਾਂ ਨੂੰ ਉਹਦਾ ਲਾਭ ਮਿਲੇ, ਲੋਕਾਂ ਨੂੰ ਆਪਣਾ ਘਰ ਮਿਲੇ? ਕਿਆ ਉਹ ਨਹੀਂ ਚਾਹੁੰਦੇ ਕਿ ਮਜ਼ਦੂਰਾਂ ਨੂੰ ਈ ਸ਼ਰਮ ਕਾਰਡ ਮਿਲੇ, ਜਿਹਨਾਂ ਨਾਲ ਉਹਨਾਂ ਨੂੰ ਅਨੇਕ ਜਿਹੜੇ ਬੈਨੀਫਿਟ ਮਿਲਦੇ ਨੇ ਸਰਕਾਰ ਦੇ ਲੋਨ ਦੇ ਜਾਂ ਫਾਈਨੈਂਸ਼ੀਅਲ ਹੈਲਪ ਮਿਲਦੀ ਹੈ, ਉਹ ਮਿਲੇ? ਕਿਆ ਉਹ ਨਹੀਂ ਚਾਹੁੰਦੇ ਕਿ ਜਿਹੜੇ ਸਾਡੇ ਬਜ਼ੁਰਗ ਨੇ ਉਹਨਾਂ ਨੂੰ ਆਯੁਸ਼ਮਾਨ ਦਾ ਕਾਰਡ ਮਿਲੇ ਤਾਂ ਕਿ ਉਹ ਆਪਣੇ ਇਲਾਜ ਕਰਾ ਸਕਣ? ਕਿਆ ਉਹ ਨਹੀਂ ਚਾਹੁੰਦੇ ਕਿ ਹੋਰ ਜਿਹੜੀ ਪੰਜਾਬ ਦੀ ਜਨਤਾ ਨੂੰ ਆਯੁਸ਼ਮਾਨ ਕਾਰਡ ਮਿਲੇ, ਉਹਦਾ ਆਪਣਾ ਇਲਾਜ ਮੁਫਤ ਕਰਾ ਸਕਣ? ਕਿਆ ਜਿਹੜੇ ਸਾਡੇ ਕਿਸਾਨ ਵੀਰ ਨੇ, ਜਦੋਂ ਪ੍ਰਧਾਨ ਮੰਤਰੀ ਦੀ ਸਨਮਾਨ ਨਿਧੀ ਯੋਜਨਾ ਸ਼ੁਰੂ ਹੋਈ ਸੀਗੀ, ਉਦੋਂ ਪੰਜਾਬ 'ਚ 24 ਲੱਖ ਦੇ ਕਰੀਬ ਜਿਹੜੇ ਸੀਗੇ ਬੈਨੀਫਿਸ਼ਰੀ ਸੀਗੇ। ਉਹਦੇ ਬਾਅਦ ਉਹ KYC ਕਰਨੇ ਸੀਗੇ, ਅੱਜ 8 ਲੱਖ ਰਹਿ ਗਏ। 15 ਲੱਖ ਕਿਸਾਨਾਂ ਦਾ KYC ਨਾ ਹੋਣ ਕਰਕੇ ਉਹਨਾਂ ਨੂੰ ਪੈਸੇ ਨਹੀਂ ਮਿਲ ਰਹੇ। ਕਿਆ ਉਹਨਾਂ ਨੂੰ ਇਹ ਦੱਸਣਾ ਕਿ ਬਈ ਤੁਹਾਡਾ ਆਹ ਤੁਹਾਡਾ ਕੰਮ ਕਰਨ ਵਾਲਾ ਰਹਿੰਦਾ ਤਾਂ ਕਿ ਤੁਹਾਨੂੰ ਪੈਸੇ ਆਣੇ ਸ਼ੁਰੂ ਹੋ ਜਾਣ, ਕਿਆ ਇਹ ਗੁਨਾਹ ਹੈ? ਸੋ ਇਸ ਤਰੀਕੇ ਦੇ ਨਾਲ ਸਾਡੀਆਂ ਭੈਣਾਂ ਜਿਵੇਂ ਹੈਗੀਆਂ ਨੇ, ਉਹਨਾਂ ਨੂੰ ਸਿਲਾਈ ਮਸ਼ੀਨ ਦੀ ਟ੍ਰੇਨਿੰਗ ਦੇ ਕੇ, ਸਿਲਾਈ ਦੀ ਟ੍ਰੇਨਿੰਗ ਦੇ ਕੇ ਸਿਲਾਈ ਮਸ਼ੀਨਾਂ ਦੇਣੀ ਹੈ ਸਰਕਾਰ ਵੱਲੋਂ ਮੁਫਤ, ਕਿਆ ਇਹ ਗੁਨਾਹ ਹੈ? ਇਹ ਪੰਜਾਬ ਦੀ ਜਨਤਾ ਨੂੰ ਮਿਲਣੀ ਹੈ ਕਿ ਬਾਹਰੋਂ ਤਾਂ ਨਹੀਂ ਮਿਲਣੀ ਆ? ਔਰ ਇਹ ਸਾਰੀਆਂ ਸਕੀਮਾਂ ਜਿਹੜੀਆਂ ਅੱਜ ਦੇ ਨਹੀਂ 10 ਸਾਲ ਤੋਂ ਚੱਲ ਰਹੀਆਂ ਨੇ, ਜਿਹੜੀ ਕਿ ਲੋਕਾਂ ਨੂੰ ਵਾਂਝੇ ਰੱਖਿਆ ਇਹਨਾਂ ਨੇ। ਔਰ ਹੁਣ ਕੀ ਕਹਿੰਦੇ ਨੇ ਜੀ, ਪੰਜਾਬ ਸਰਕਾਰ ਕਰ ਰਹੀ ਹੈ। ਅਸੀਂ ਇਸ 20 ਮਈ ਨੂੰ ਸ਼ੁਰੂ ਕੀਤਾ ਸੀਗਾ, 20 ਅਗਸਤ, ਯਾਨੀ ਕਿ 3 ਮਹੀਨੇ, 3 ਮਹੀਨੇ 'ਚ 1444 ਕੈਂਪ ਲਾਏ ਨੇ ਅਸੀਂ। ਔਰ ਅਸੀਂ ਨਹੀਂ ਲਾਏ, ਉਹ CSC centre ਲਾਏ, ਅਸੀਂ ਫੈਸਿਲਿਟੇਟ ਕੀਤੇ ਨੇ, ਪੂਰੇ ਲੀਗਲ ਤਰੀਕੇ ਨਾਲ ਉਸ ਨੂੰ ਕੀਤਾ ਗਿਆ। ਲਗਭਗ 1,56,500 ਤੋਂ ਵੱਧ ਲੋਕਾਂ ਨੂੰ ਤਾਂ ਲਾਭ ਮਿਲਿਆ। ਇਹ ਕਹਿੰਦੇ ਅਸੀਂ ਲਾਭ ਦੇ ਰਹੇ ਹਾਂ। ਜੇ ਤੁਸੀਂ ਲਾਭ ਦੇ ਰਹੇ ਹੁੰਦੇ ਤਾਂ 1,56,000 ਬੈਨੀਫੀਸ਼ੀਅਰੀ ਕਿੱਥੋਂ ਨਿਕਲ ਆਏ? ਇਹਦਾ ਮਤਲਬ ਹਜੇ ਸਾਡਾ ਕੰਮ ਚੱਲਣੇ ਸੀਗੇ ਅੱਗੇ। ਜੇ ਇੰਨੇ ਦੇ ਵਿੱਚ ਤੁਸੀਂ 1.5 ਲੱਖ ਤੋਂ ਵੱਧ ਬੈਨੀਫੀਸ਼ੀਅਰੀਜ਼ ਨੂੰ ਲਾਭ ਮਿਲ ਗਿਆ ਤੇ ਤੁਹਾਡੇ ਢਿੱਡ ਪੀੜ ਕਿਸ ਗੱਲ ਦੀ ਹੈ ਬਈ?
ਕਿਸ ਨੂੰ ਲਾਭ ਹੀ ਮਿਲਿਆ ਨਾ।
ਜਨਤਾ ਨੂੰ ਫਾਇਦਾ ਹੀ ਮਿਲਿਆ
ਔਰ ਦੂਜੀ ਚੀਜ਼ ਇਹ ਕਹਿੰਦੇ ਜੀ ਕਿ ਡਾਟਾ ਇਕੱਠਾ, ਅਸੀਂ ਭਾਰਤੀ ਜਨਤਾ ਪਾਰਟੀ ਸਿਰਫ ਇਹਦੇ ਵਿੱਚ ਫੈਸਿਲਿਟੇਟ ਕਰਦੀ ਪਈ ਹੈ ਉਹਨਾਂ ਕੈਂਪਾਂ ਨੂੰ, ਲੋਕਾਂ ਨੂੰ ਅਵੇਅਰ ਕਰਨਾ, ਲੋਕਾਂ ਨੂੰ ਸੀਐਸਸੀ ਸੈਂਟਰ ਦੇ ਮਾਧਿਅਮ ਦੇ ਨਾਲ ਉਹਨਾਂ ਨੂੰ ਹੱਕ ਦਿਵਾਉਣਾ। ਇਹ 'ਚ ਭਾਰਤੀ ਜਨਤਾ ਪਾਰਟੀ ਕੋਈ ਡਾਟਾ ਕਲੈਕਟ ਨਹੀਂ ਕਰਦੀ, ਕੋਈ ਕੁਛ ਨਹੀਂ ਕਰਦੀ। ਉਹ ਸੀਐਸਸੀ ਸੈਂਟਰਸ ਦੇ ਮਾਧਿਅਮ ਦੇ ਨਾਲ ਇਹ ਕੈਂਪ ਲਗਾਏ ਜਾ ਰਹੇ ਨੇ, ਉਹਨਾਂ ਦੀ ਸਹਾਇਤਾ ਦੇ ਨਾਲ ਇਹ ਕੈਂਪ ਲਗਾਏ ਜਾ ਰਹੇ ਨੇ। ਭਾਰਤੀ ਜਨਤਾ ਪਾਰਟੀ ਦੇ ਵਲੰਟੀਅਰਸ ਦਾ, ਕਾਰਜਕਰਤਾਵਾਂ ਦਾ ਸਿਰਫ ਇੰਨਾ ਹੈਗਾ ਕਿ ਲੋਕਾਂ ਨੂੰ ਜਾਗਰੂਕ ਕਰਨਾ, ਉਹਨਾਂ ਨੂੰ ਉਸ ਸੈਂਟਰ ਦੇ ਉੱਤੇ ਲੈ ਕੇ ਜਾਣਾ ਤਾਂ ਕਿ ਉਹ ਆਪਣੀ ਇਸ ਸੁਵਿਧਾ ਦਾ ਲਾਭ ਲੈ ਸਕਣ। ਹੁਣ ਇਸ ਗੱਲ 'ਚ ਦੱਸੋ ਕਿਹੜੀ ਗੈਰ ਕਾਨੂੰਨੀ ਕੰਮ ਹੋ ਗਿਆ ਜੀ? ਗੱਲ ਤੇ ਪੰਗਾ ਤੇ ਇਹ ਹੈ ਕਿ ਜਦੋਂ ਲੋਕਾਂ ਤੱਕ ਭਾਰਤੀ ਜਨਤਾ ਪਾਰਟੀ ਪਿੰਡਾਂ ਪਿੰਡਾਂ 'ਚ ਪਹੁੰਚ ਗਈ, ਪਿੰਡਾਂ 'ਚ ਭਾਰਤੀ ਜਨਤਾ ਪਾਰਟੀ ਦੇ ਝੰਡੇ ਲੱਗਣ ਲੱਗ ਪਏ, ਪਿੰਡਾਂ ਦੇ ਵਿੱਚ ਨਰਿੰਦਰ ਮੋਦੀ ਜੀ ਦੇ ਬੈਨਰਸ ਲੱਗਣ ਲੱਗ ਪਏ, ਔਰ ਪਿੰਡ ਵਾਲੇ ਇੰਨਾ ਆਦਰ ਔਰ ਸਤਿਕਾਰ, ਜਿਹੜੀਆਂ ਟੀਮਾਂ ਜਾਂਦੀਆਂ ਨੇ ਉੱਥੇ ਕੰਮ ਕਰਨ ਵਾਸਤੇ, ਉਹਨਾਂ ਨੂੰ ਇੰਨਾ ਆਦਰ ਔਰ ਸਤਿਕਾਰ ਦਿੰਦੇ ਨੇ, ਢਿੱਡ ਪੀੜ ਤੇ ਇਸ ਗੱਲ ਦੀ ਹੋ ਗਈ ਕਿ ਇਹ ਕੀ ਹੋਇਆ, 3 ਮਹੀਨੇ 'ਚ ਇੱਕ ਵੀ ਕੰਪਲੇਂਟ ਨਹੀਂ ਆਈ, ਇਹ ਰਾਤੋਂ ਰਾਤ ਕੰਪਲੇਂਟਾਂ ਕਿੱਥੋਂ ਆ ਗਈਆਂ ਤੁਹਾਡੇ ਕੋਲੇ? ਸਾਡੀ ਰਾਜਪੁਰਾ ਦੀ ਰੈਲੀ ਹੋਈ, ਨਿਰੋਲ ਪੇਂਡੂ ਰੈਲੀ ਹੋਈ, ਲਗਭਗ 12 ਤੋਂ 15 ਹਜ਼ਾਰ ਜਿਹੜੇ ਸਾਡੇ ਸਿਰਫ ਪਟਿਆਲਾ ਪਾਰਲੀਮੈਂਟ ਕੰਸਟੀਚੁਐਂਸੀ ਦੇ ਲੋਕ ਉਹ ਸ਼ਾਮਲ ਹੋਏ। ਇਹਨਾਂ ਨੇ ਕਿਹਾ ਆ ਕੀ ਹੋਇਆ? ਇਹਨਾਂ ਦਾ ਦਿਮਾਗ ਚਕਰਾ ਗਿਆ ਕਿ ਭਾਰਤੀ ਜਨਤਾ ਪਾਰਟੀ ਇੰਨੀਆਂ ਪੰਜਾਬ ਦੇ ਵਿੱਚ ਅਸੈਪਟੈਂਸ ਹੋ ਗਈ ਉਹਦੀ, ਇੰਨੀਆਂ ਇਨਰੋਡਸ ਹੋ ਗਈਆਂ। ਇਹ ਸਾਰਾ ਉਸ ਰੈਲੀ ਦੇ ਕਰਕੇ, ਉਸ ਰੈਲੀ ਤੋਂ ਇੰਨਾ ਬੁਖਲਾ ਗਏ ਨੇ ਇਹ ਕਿ ਇਹਨਾਂ ਨੂੰ ਲੱਗਦਾ ਕਿ ਸਾਡੇ ਹੱਥੋਂ ਜ਼ਮੀਨ ਨਿਕਲ ਗਈ ਔਰ ਅਸੀਂ 2027 ਤੋਂ ਬਾਹਰ ਹੋ ਗਏ ਰੇਸ ਤੋਂ।
ਉਸ ਰੈਲੀ ਤੋਂ ਬਖਲਾਏ ਸਾਰੇ।
ਇਸ ਕਰਕੇ ਸਾਰੀ ਜਿਹੜਾ ਹੈਗਾ ਸ਼ੜਯੰਤਰ ਰਚਿਆ ਇਹਨਾਂ ਨੇ, ਪੁਲਿਸ ਬਲ ਦਾ ਦੁਰਉਪਯੋਗ ਕੀਤਾ ਹੈਗਾ। ਅੱਜ ਵੀ ਸਾਡੇ ਪ੍ਰਧਾਨ ਸੁਨੀਲ ਜਾਖੜ ਜੀ ਨੂੰ ਡਿਟੇਨ ਕੀਤਾ। ਕਿਸ ਗੱਲ ਲਈ ਡਿਟੇਨ ਕਰ ਰਹੇ ਹੋ? ਕਿਆ ਲੋਕਾਂ ਨੂੰ ਸੁਵਿਧਾ ਦੇਣ ਵਾਸਤੇ ਵੀ ਤੁਸੀਂ ਡਿਟੇਨ ਕਰੋਗੇ? ਤੁਸੀਂ ਕਰੋ ਕੁਛ ਨਾ, ਤੁਸੀਂ ਤਾਂ ਵਾਅਦਾ ਕਰਤਾ ਸੀਗਾ। ਇਹ ਡਾਟੇ ਦੀ ਗੱਲ ਕਰਦੇ ਨੇ, ਮੈਨੂੰ ਇੱਕ ਚੀਜ਼ ਦੱਸਣ, ਜਦੋਂ ਤੁਸੀਂ 2014 ਦੇ ਚੁਣਾਵ ਤੋਂ ਪਹਿਲਾਂ 50 ਲੱਖ ਭੈਣਾਂ ਦੇ ਫਾਰਮ ਭਰੇ ਸੀਗਾ, ਉਹਨਾਂ ਦਾ ਆਧਾਰ ਵੀ ਨੋਟ ਕੀਤਾ ਸੀ, ਮੋਬਾਈਲ ਨੰਬਰ ਵੀ ਨੋਟ ਕੀਤਾ, ਸਾਰਾ ਕੁਝ, ਉਹ ਕਿਸ ਕਿਸ ਕਾਨੂੰਨ ਦੇ ਤਹਿਤ ਕੀਤਾ ਸੀਗਾ? ਉਦੋਂ ਤੁਹਾਨੂੰ ਨਹੀਂ ਸੀ ਪਤਾ ਕਿ ਤੁਸੀਂ ਡਾਟਾ ਕਲੈਕਟ ਕਰ ਰਹੇ ਹੋ, ਉਹ ਮਿਸਯੂਜ਼ ਹੋਏਗਾ? ਕਿਉਂਕਿ ਮਨ 'ਚ ਚੋਰ ਹੈ। ਤੁਸੀਂ ਉਦੋਂ ਇਹ ਕੰਮ ਕੀਤੇ ਨੇ, ਅਸੀਂ ਇਹ ਕੰਮ ਨਹੀਂ ਕਰ ਰਹੇ। ਸਾਡਾ ਸਿਰਫ ਇੱਕੋ ਇੱਕ ਕੰਮ ਹੈ, ਸੇਵਾ। ਅਸੀਂ ਲੋਕਾਂ ਦੀ ਸੇਵਾ ਕਰਨ ਵਾਸਤੇ ਨਿਕਲੇ ਆ, ਸੇਵਾ ਕਰਾਂਗੇ। ਕੋਈ ਮਾਈ ਦਾ ਲਾਲ ਪੰਜਾਬ 'ਚ ਨਹੀਂ ਜੰਮਿਆ ਜਿਹੜਾ ਸਾਡੇ ਰੋਕ ਸਕੇ। ਭਾਰਤੀ ਜਨਤਾ ਪਾਰਟੀ ਦੇ ਸਾਰੇ ਕਾਰਜਕਰਤਾ ਦਿਨ ਰਾਤ ਇੱਕ ਕਰਕੇ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਹਰ ਲਾਭਾਰਥੀ ਨੂੰ ਲਾਭ ਪਹੁੰਚਾਉਣ ਵਾਸਤੇ ਵਚਨਬੱਧ ਹੈ ਔਰ ਅਸੀਂ ਜ਼ਮੀਨ ਤੋਂ ਲੱਗ ਕੇ ਹਰ ਮਹੱਲੇ, ਹਰ ਪਿੰਡ, ਹਰ ਕਸਬੇ ਵਿੱਚ ਜਾਵਾਂਗੇ ਔਰ ਮੋਦੀ ਸਰਕਾਰ ਦੀਆਂ ਸਕੀਮਾਂ ਦਾ ਲਾਭ ਜਨਤਾ ਤੱਕ ਪਹੁੰਚਾਉਣ ਦਾ ਕੰਮ ਕਰਾਂਗੇ।
ਅੱਜ ਇੱਕ ਪਾਸੇ ਜਾਖੜ ਸਾਹਿਬ ਨੂੰ ਅੱਜ ਡਿਟੇਨ ਕੀਤਾ ਗਿਆ, ਦੂਜੇ ਪਾਸੇ ਅੱਜ ਪੰਜਾਬ ਸਰਕਾਰ ਦੇ ਵਿੱਤ ਮੰਤਰੀ ਹਰਪਾਲ ਸਿੰਘ ਚੀਮਾ ਨੇ ਗੱਲ ਕੀਤੀ ਹੈ ਵੀ ਪ੍ਰੈਸ ਕਾਨਫਰੰਸ ਚੰਡੀਗੜ੍ਹ 'ਚ ਪ੍ਰੈਸ ਕਾਨਫਰੰਸ, ਉਹ ਕਹਿੰਦੇ ਭਾਜਪਾ ਸੰਵਿਧਾਨ ਅਤੇ ਪੰਜਾਬ ਵਾਸਤੇ ਇੱਕ ਖਤਰਨਾਕ ਪਾਰਟੀ।
ਸੰਵਿਧਾਨ ਦੀ ਧੱਜੀਆਂ ਉਡਾਉਣ ਵਾਲੇ ਕੌਣ ਨੇ? ਮੈਨੂੰ ਇਹਦੇ ਬਾਰੇ ਕੁਝ ਨਹੀਂ ਕਹਿਣ ਦੀ ਲੋੜ। ਮੈਂ ਸਿਰਫ ਹਰਪਾਲ ਚੀਮਾ ਜੀ ਨੂੰ ਕਹਾਂਗਾ, ਆਪਣੇ ਮਨੀਸ਼ ਸਿਸੋਦੀਆ ਦਾ ਬਿਆਨ ਅੱਖਾਂ ਔਰ ਕੰਨ ਖੋਲ ਕੇ ਸੁਣ ਲੈਣ, ਜੇ ਕੰਨਾਂ 'ਚ ਰੂੰ ਨਹੀਂ ਪਾਈ ਹੋਈ ਤੁਸੀਂ ਤਾਂ। ਵੈਸੇ ਤੁਸੀਂ ਸਾਰੇ ਹੀ ਅੱਖੋਂ ਅੰਨੇ, ਕੰਨੋਂ ਬੋਲੇ ਹੋ ਚੁੱਕੇ ਹੋ, ਮੂੰਹੋਂ ਗੁੰਗੇ ਹੋ ਚੁੱਕੇ ਹੋ ਔਰ ਸਾਰੇ ਪੰਜਾਬ ਨੂੰ ਤੁਸੀਂ ਜਿਹੜਾ ਹੈਗਾ ਵਾ ਅਰਵਿੰਦ ਕੇਜਰੀਵਾਲ ਦੀ ਕੋਟਰੀ ਜਿਹੜੀ ਸਿਸੋਦੀਆ ਔਰ ਸਤਿੰਦਰ ਜੈਨ ਆਏ ਹੋਏ ਨੇ, ਉਹਨਾਂ ਚਰਨਾਂ 'ਚ ਗਿਰਵੀ ਰੱਖ ਦਿੱਤਾ। ਸਤਿੰਦਰ ਜੈਨ ਨੇ ਜੋ ਆਪਣੇ ਮਨੀਸ਼ ਸਿਸੋਦੀਆ ਨੇ ਜੋ ਬੋਲਿਆ, ਤੁਹਾਨੂੰ ਸ਼ਰਮ ਨਹੀਂ ਆਈ? ਉਹ ਲੋਕਤੰਤਰ ਦੀ ਗੱਲ ਸੀਗੀ? ਲੋਕਤੰਤਰ ਦੀ ਹੱਤਿਆ ਦੀ ਗੱਲ ਨਹੀਂ ਸੀਗੀ ਕਿ ਸਾਮ ਦਮ ਦੰਡ ਭੇਦ, ਲੜਾਈ ਝਗੜਾ, ਕੁੱਟ ਮਾਰ ਜੋ ਕਰਨੀ ਪੈਗੀ ਕਰਾਂਗੇ, ਅਸੀਂ 27 ਦਾ ਚੁਣਾਵ ਜਿੱਤਾਂਗੇ? ਕਿਆ ਇਹ ਲੋਕਤੰਤਰ ਦੀ ਗੱਲ ਕਰਦੇ ਹੋ ਤੁਸੀਂ? ਸੰਵਿਧਾਨ ਦੀ ਗੱਲ ਕਰਦੇ ਹੋ? ਸ਼ਰਮ ਆਣੀ ਚਾਹੀਦੀ ਕਰਨ ਤੋਂ ਪਹਿਲਾਂ। ਔਰ ਮੇਰੀ ਬੇਨਤੀ ਹੈਗੀ ਹੈ ਭਗਵੰਤ ਮਾਨ ਤੋਂ ਲੈ ਕੇ ਸਾਰੀ ਜਿਹੜੀ ਪੰਜਾਬ ਦੀ ਲੀਡਰਸ਼ਿਪ ਹੈਗੀ ਹੈ, ਪੰਜਾਬੀ ਖੂਨ ਜੇ ਤੁਹਾਡੇ 'ਚ ਬਚਿਆ ਤੇ ਮਨੀਸ਼ ਸਿਸੋਦੀਆ ਦੇ ਬਿਆਨ ਦੇ ਖਿਲਾਫ ਉਸ ਨੂੰ ਪੰਜਾਬ 'ਚੋਂ ਵਾਪਸ ਜਾਣ ਵਾਸਤੇ ਕਹੋ ਕਿ ਤੇਰੀ ਇੱਥੇ ਲੋੜ ਨਹੀਂ ਗੀ। ਪੰਜਾਬੀ ਗੈਰਤਮੰਦ ਨੇ, ਆਪ ਸੰਭਾਲ ਸਕਦੇ ਨੇ। ਇਹੋ ਜਿਹੀ ਰਾਜਨੀਤੀ ਸਾਨੂੰ ਪੰਜਾਬ 'ਚ ਨਹੀਂ ਚਾਹੀਦੀ। ਦਿੱਲੀ 'ਚ ਉਹਨਾਂ ਨੇ ਕੀਤੀ, ਉਹਦਾ ਹਾਲ ਦੇਖ ਲਿਆ ਔਰ ਹੁਣ ਪੰਜਾਬ ਦੇ ਵਿੱਚ ਆਮ ਆਦਮੀ ਪਾਰਟੀ ਦੀ ਨਈਆ ਡੁੱਬਣ ਵਾਲੀ ਹੈ ਔਰ ਇਸ ਕਰਕੇ ਫਰਸਟ੍ਰੇਸ਼ਨ ਦੇ ਵਿੱਚ ਜਿਹੜਾ ਹੈਗਾ, ਇਹ ਫਰਸਟ੍ਰੇਸ਼ਨ ਕੱਢ ਰਹੇ ਨੇ ਆਪਣੀ ਨਾਕਾਮੀ ਦੀ।
ਸਿੰਘ ਸਾਹਿਬ, ਇੱਕ ਲਾਸਟ ਸਵਾਲ ਹੈ। ਪੰਜਾਬ ਸਰਕਾਰ ਦੀ ਪੰਜਾਬ ਸਰਕਾਰ ਤੁਹਾਡੇ ਦਰ, ਉਹ ਵੀ ਇੱਕ ਕੈਂਪ ਲਗਾਉਂਦੀ ਹੈ, ਰੋਜ਼ ਲਗਾਉਂਦੇ ਆ, ਐਮਐਲਏ ਵੀ ਲੁਧਿਆਣੇ ਵੀ ਲੱਗਦੇ ਆ। ਤਾਂ ਤੁਹਾਡੇ ਵੱਲੋਂ ਭਾਜਪਾ ਵਰਕਰਾਂ ਵੱਲੋਂ ਜਿਹੜੀ ਜਨ ਹਿੱਤ ਵਾਸਤੇ, ਲੋਕ ਹਿੱਤ ਵਾਸਤੇ ਜਿਹੜੇ ਕੈਂਪ ਲੱਗਦੇ ਆ, ਜਿਹੜੀ ਬਿਨਾਂ ਕਿਸੇ ਪੈਸੇ ਖਰਚੇ ਤੋਂ ਸਰਕਾਰ ਦੀਆਂ, ਕੇਂਦਰ ਸਰਕਾਰ ਦੀ ਨੀਤੀਆਂ ਨੂੰ ਉੱਥੇ ਪਹੁੰਚਾ ਰਹੇ ਆ, ਤਾਂ ਉਹਦਾ ਪੰਜਾਬ ਸਰਕਾਰ ਨੂੰ ਕੀ ਲੱਗਦਾ, ਇਹ ਇੱਕ ਰਾਜਨੀਤੀ ਖੇਡੀ 2027 ਤੋਂ ਪਹਿਲਾਂ ਇਲੈਕਸ਼ਨ ਦੀ ਬੁਖਲਾਹਟ ਦੀ?
ਗੱਲ ਇਹ ਹੈ, ਜਿਹੜੀ ਉਹ ਸਰਕਾਰ ਤੁਹਾਡੇ ਦੁਆਰ ਲੈ ਕੇ ਜਾ ਰਹੇ ਨੇ, ਉਹ ਕਿੱਥੇ ਲੈ ਕੇ ਜਾ ਰਹੇ ਨੇ? ਤੁਹਾਨੂੰ ਲੱਗਦਾ ਹੈ ਕਿ ਪੰਜਾਬ ਦੀ ਕਿਸੇ ਵੀ ਜਨਤਾ ਦਾ ਕੋਈ ਸਮੱਸਿਆ ਦਾ ਹੱਲ ਹੋਇਆ ਹੋਊਗਾ? ਉਹਨਾਂ ਪੰਜਾਬ ਦੀ ਜਨਤਾ ਨੂੰ ਕੋਈ ਸੁਵਿਧਾ ਮਿਲੀ ਹੋਏਗੀ ਉਹਨਾਂ ਤੋਂ? ਇਹ ਤੇ ਭਾਰਤੀ ਜਨਤਾ ਪਾਰਟੀ ਹੈ ਜਿਹਦੇ ਕਾਰਜਕਰਤਾ ਪਿੰਡ ਪਿੰਡ ਜਾ ਕੇ ਲੋਕਾਂ ਨੂੰ ਸਕੀਮਾਂ ਦਾ ਲਾਭ ਦੇ ਰਹੇ। ਮੈਂ ਤਾਂ ਕਹਿ ਰਿਹਾ, ਅਸੀਂ ਤਾਂ ਡਾਟੇ ਨਾਲ ਗੱਲ ਕਰਦੇ ਹਾਂ, ਅਸੀਂ 3 ਮਹੀਨੇ 'ਚ 1,56,500 ਤੋਂ ਵੱਧ ਲੋਕਾਂ ਨੂੰ ਇਸ ਦਾ ਲਾਭ ਦਿਲਾਇਆ। ਤੁਸੀਂ ਦੱਸੋ, ਤੁਸੀਂ ਆਪਣੇ ਸਰਕਾਰ ਤੁਹਾਡੇ ਦੁਆਰ ਦੇ ਵਿੱਚ ਤੁਸੀਂ ਕੀਤਾ ਕੀ ਹੈ? 3.5 ਸਾਲ ਹੋ ਗਏ ਤੁਹਾਨੂੰ, ਆ ਸੜਕਾਂ ਟੁੱਟੀਆਂ ਪਈਆਂ ਨੇ, ਆ ਬੁੱਢਾ ਨਾਲੇ ਨਾਲ ਵਗਦਾ, 800 ਕਰੋੜ ਰੁਪਏ ਤੁਸੀਂ ਖਾ ਗਏ, ਫਿਰ ਕਰਨਾ ਕੀ ਹੈ ਤੁਸੀਂ? ਸੋ ਇਸ ਕਰਕੇ ਇਹ ਜਿਹੜੀ ਤਾਨਾਸ਼ਾਹੀ ਸਰਕਾਰ ਹੈ, ਇਹਨੂੰ ਹੁਣ ਜਾਣ ਦਾ ਟਾਈਮ ਆ ਗਿਆ। ਹੁਣ ਇਹਦੀ ਫਰਸਟ੍ਰੇਸ਼ਨ ਆ ਗਈ, ਇਹਨੂੰ ਖਤਮ ਕਰਨਾ ਪਏਗਾ।
ਮਾਸਟਰ ਸਾਹਿਬ, ਕਿਤੇ ਦੇਖਦੇ ਹੋ ਵੀ ਇਹ ਪੰਜਾਬ ਸਰਕਾਰ ਤੁਹਾਡੇ ਨਾਲ ਕਰ ਰਹੀ, ਦੂਜੇ ਪਾਸੇ ਪੰਜਾਬ ਭਾਜਪਾ ਦੇ ਵਰਕਰ ਜਿਹੜੇ ਉਹ ਬਿਨਾਂ ਕਿਸੇ ਪੈਸੇ ਤੋਂ ਕਿਸੇ ਮੇਰੇ ਲੋਕਾਂ ਦੇ ਹਿੱਤ ਵਾਸਤੇ ਕੇਂਦਰ ਸਰਕਾਰ ਦੀ ਨੀਤੀ ਸਾਹਮਣੇ ਲੈ ਕੇ ਆਏ, ਕੀ ਫਰਕ ਕੀ ਹੈ, ਆਬਜੈਕਸ਼ਨ ਕੀ ਆ ਰਿਹਾ ਸਰਕਾਰ ਨੂੰ?
ਕੁਛ ਨਹੀਂ, ਦੇਖੋ, ਪਹਿਲਾਂ ਸਰਕਾਰੀ ਤੰਤਰ ਨਹੀਂ ਕੰਮ ਕਰਦਾ ਸੀਗਾ, ਹੁਣ ਸਰਕਾਰ ਤੰਤਰ ਦੇ ਨਾਲ ਨਾਲ ਭਾਜਪਾ ਤੰਤਰ ਵੀ ਕੰਮ ਕਰਦਾ ਹੈ। ਲੋਕਾਂ ਨੂੰ ਸਹੂਲਤਾਂ ਦਿਲਾਉਣ 'ਚ ਸਰਕਾਰ ਤੋਂ ਬਰਦਾਸ਼ਤ ਨਹੀਂ ਹੋਇਆ, ਧੱਕਾ ਕਰ ਰਹੀ ਹੈ। ਅਸੀਂ ਇਹਦੇ ਖਿਲਾਫ ਪ੍ਰਦਰਸ਼ਨ ਕਰ ਰਹੇ ਹਾਂ। ਭਾਰਤੀ ਜਨਤਾ ਪਾਰਟੀ ਜਿੰਦਾਬਾਦ,
ਦੱਸਦੇ ਕਿ ਇਹ ਅੱਜ ਪੰਜਾਬ ਦੇ 117 ਵਿਧਾਨ ਸਭਾ ਹਲਕਾ ਦੇ ਵਿੱਚ ਭਾਜਪਾ ਦੀ ਤਮਾਮ ਲੀਡਰਸ਼ਿਪ ਅੱਜ ਪੰਜਾਬ ਦੀ ਆਮ ਸਰਕਾਰ ਦੇ ਖਿਲਾਫ ਅੱਜ ਅਰਥੀ ਫੂਕ ਪ੍ਰਦਰਸ਼ਨ ਕਰ ਰਹੀ ਹੈ। ਤਾਂ 117 ਵਿਧਾਨ ਸਭਾ ਹਲਕਿਆਂ ਦੇ ਵਿੱਚ ਅੱਜ ਭਾਜਪਾ ਦੇ ਤਮਾਮ ਉਹ ਲੀਡਰਸ਼ਿਪ ਤੇ ਤਮਾਮ ਉਹ ਭਾਜਪਾ ਦੇ ਵਰਕਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਦਾ ਪੁਤਲਾ ਫੂਕ ਕਰਦੇ ਪਏ। ਇਸ ਦੇ ਨਾਲ ਹੀ ਜਿਹੜੀਆਂ ਕੇਂਦਰ ਸਰਕਾਰ ਦੀਆਂ ਉਹ ਜਨਤਕ ਨੀਤੀਆਂ, ਜਿਹੜੀ ਸਕੀਮਾਂ ਨੂੰ ਆਮ ਜਨਤਾ ਤੱਕ ਪਹੁੰਚਾਉਣ ਵਾਸਤੇ ਜਿਹੜੀ ਪੰਜਾਬ ਸਰਕਾਰ ਦੇ ਜਿਹੜੀਆਂ ਇਹ ਕੱਲ ਧੱਕੇਸ਼ਾਹੀ ਕੀਤੀ ਗਈ, ਉਸ ਦੇ ਰੋਸ ਹੋਊਗਾ ਪੰਜਾਬ ਦੇ ਸਾਰੇ ਭਾਜਪਾ ਵਰਕਰ ਅੱਜ ਪੰਜਾਬ ਸਰਕਾਰ ਦੇ ਖਿਲਾਫ ਅੱਜ ਅਰਥੀ ਫੂਕ ਪ੍ਰਦਰਸ਼ਨ ਕਰ ਰਹੇ ਆ। ਕੈਮਰਾਮੈਨ ਬੌਬੀ ਨਾਲ ਸੰਦੀਪ ਸ਼ਰਮਾ, Dainik Savera ਟੀਵੀ, ਲੁਧਿਆਣਾ।